ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਨਮ ਅਸ਼ਟਮੀ ਦੇ?
ਅੱਜ ਬ੍ਰਹਮਾ ਕੁਮਾਰੀ ਵਿੱਚ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਝਾਕੀਆਂ ਨਿਕਾਲੀ ਗਈਆਂ ਨੇ। ਰਾਧੇ ਕ੍ਰਿਸ਼ਨ, ਅ, ਜ- ਅ, ਦੁਰਗਾ ਦੀ, ਲਕਸ਼ਮੀ ਜੀ ਅਤੇ ਹੰਸ ਦੀ, ਸਰਸਵਤੀ ਜੀ। ਤਾਂ ਆਪਣੇ ਸਾਰੇ ਸ਼ਹਿਰ ਦੇ ਲੋਕ ਆਏ ਹੋਏ ਹੈ, ਤਾਂ ਸਾਰੇ ਝਾਕੀਆਂ ਦੇਖਣ ਆਏ ਹੋਏ। ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਜਨਮ ਅਸ਼ਟਮੀ ਦੀਆਂ। ਜਨਮ ਅਸ਼ਟਮੀ ਮਾਨਾ ਮਤਲਬ ਆਪਾਂ ਕਹਿੰਦੇ ਹਾਂ ਅਸ਼ਟਮੀ ਕਿ ਕ੍ਰਿ ਸ਼੍ਰੀ ਕ੍ਰਿਸ਼ਨ ਜੀ ਦੇ ਅੱਠ ਜਨਮ, ਕਿ ਆਪਾਂ ਇਹਨਾਂ ਦਾ ਰੂਪ ਕਰਦੇ ਹਾਂ, ਧਾਰਦੇ ਹਾਂ, ਕਿ ਆਪਾਂ ਨੇ ਐਸੇ ਸੰਸਕਾਰ ਲੈ ਕੇ ਆਉਣੇ, ਐਸੀ ਸਤਯੁਗੀ ਦੁਨੀਆ ਲੈ ਕੇ ਆਉਣੀ ਹੈ ਜਿਹੋ ਜਿਹੇ ਆਪਾਂ ਨੇ ਸਰੂਪ ਬਣਾਏ ਨੇ। ਜੇ ਆਪਾਂ ਸਰੂਪ ਬਣਾਉਂਦੇ ਹਾਂ, ਆਪਾਂ ਉਹਨਾਂ ਨੂੰ ਮੱਥਾ ਟੇਕਦੇ ਹਾਂ। ਮੱਥਾ ਟੇਕਦੇ ਹਾਂ ਤਾਂ ਮਤਲਬ ਆਪਾਂ ਨੇ ਉਸੇ ਗੁਣ ਧਾਰਨ ਕਰਨੇ ਆ, ਸ਼੍ਰੀ ਕ੍ਰਿਸ਼ਨ ਜੀ ਜੈਸੇ ਆਪਣੇ ਅੰਦਰ ਸੋਲਾਂ ਕਲਾ ਲੈ ਕੇ ਆਉਣੀਆਂ ਨੇ।
ਹਾਂਜੀ ਗਰਗ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਜਨਮ ਅਸ਼ਟਮੀ ਦੇ ਮੌਕੇ ਤੇ?
ਅੱਜ ਸਾਡਾ ਸਨਾਤਨ ਧਰਮ ਦਾ ਬਹੁਤ ਵੱਡਾ ਦਿਨ ਹੈ, ਭਗਵਾਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ, ਜੋ ਕਿ ਪੂਰੇ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਤੇ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਅਸੀਂ ਅੱਜ ਬ੍ਰਹਮ ਕੁਮਾਰੀ ਆਸ਼ਰਮ, ਜੋ ਮਹੱਲਾ ਸੰਗਤਪੁਰਾ ਦੇ ਵਿੱਚ ਮੌਜੂਦ ਹੈ, ਸਾਡੇ ਭੈਣ ਬੀਨਾ ਦੀਦੀ ਜੀ ਦੀ ਸਰਪ੍ਰਸਤੀ ਹੇਠ ਅਸੀਂ ਅੱਜ ਇਹ ਦਿਹਾੜਾ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਤੇ ਮੈਂ ਬ੍ਰਹਮ ਕੁਮਾਰੀ ਆਸ਼ਰਮ ਵੱਲੋਂ, ਆਪਣੇ ਵੱਲੋਂ ਪੂਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਭਗਵਾਨ ਸ੍ਰੀ ਕ੍ਰਿਸ਼ਨ ਸਾਰੀ ਦੁਨੀਆ ਦੇ ਵਿੱਚ ਸ਼ਾਂਤੀ ਰੱਖਣ ਤੇ ਭਾਈਚਾਰਾ ਰੱਖਣ। ਇਸੇ ਤਰ੍ਹਾਂ ਅਸੀਂ ਇਹ ਹਰ ਹਰ ਸਾਲ ਜੋ ਤਿਉਹਾਰ ਹੈ ਕ੍ਰਿਸ਼ਨ ਜਨਮ ਅਸ਼ਟਮੀ ਦਾ ਮਨਾਈਏ।
ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਕ੍ਰਿਸ਼ਨ ਜਨਮ ਅਸ਼ਟਮੀ ਮਨਾ ਸਤਯੁਗ ਦੀ ਸ਼ੁਰੂਆਤ ਮਨਾ, ਸਤਯੁਗ ਜਿੱਥੇ ਹਰ ਨਰ ਨਾਰਾਇਣ ਹੋਵੇ, ਨਾਰੀ ਲਕਸ਼ਮੀ ਹੋਵੇ। ਐਸਾ ਸੰਕਲਪ, ਐਸਾ ਭਗਵਾਨ ਨੇ ਕਿਹਾ ਕਿ ਅਸੀਂ ਐਸੀ ਸ੍ਰਿਸ਼ਟੀ ਲੈ ਕੇ ਆਉਣੀ ਹੈ ਜਿੱਥੇ ਜਿਵੇਂ ਆਪਾਂ ਕਹਿੰਦੇ ਨਾ ਸਵਰਗ ਗੋਲੋਕ, ਉਹਦੀ ਸੰਕਲਪ, ਉਸਦੀ ਜਿਹੜੀ ਕਲਪਨਾ ਸਾਡੀ, ਉਹ ਕਲਪਨਾ ਹੀ ਹਕੀਕਤ ਹੈ। ਜੋ ਅਸੀਂ ਅੱਜ ਚਾਹੁੰਦੇ ਹਾਂ, ਤਦੀ ਅਸ ਅਸੀਂ ਦੇਵੀ ਦੇਵਤਾ ਦੇ ਸਰੂਪ ਬਣਾ ਕੇ ਉਹਨਾਂ ਦੀ ਪੂਜਾ ਕਰ ਰਹੇ ਹਾਂ, ਉਹਨਾਂ ਨੂੰ ਅੱਜ ਪੂਜ ਰਹੇ ਹਾਂ ਕਿ ਆਉਣ ਵਾਲਾ ਜਿਹੜਾ ਸਾਡਾ ਕੱਲ੍ਹ ਦਾ ਭਾਰਤ ਹੈ, ਉਹ ਸੋਨੇ ਦੀ ਚਿੜੀਆ ਵਰਗਾ ਕਹਿਲਾਵੇ। ਸਾਰਿਆਂ ਨੂੰ ਜਨਮ ਅਸ਼ਟਮੀ ਦੀ ਫਿਰ ਤੋਂ ਬਹੁਤ ਬਹੁਤ, ਸਾਰੇ ਨਾਭਾ ਨਿਵਾਸੀਆਂ ਨੂੰ ਵੀ ਅਤੇ ਸਾਡੇ ਨਾਭੇ ਦੀ ਜਿਹੜੀ ਸੰਗਤ ਹੈ, ਸੰਗਤਪੁਰਾ ਮੁਹੱਲਾ ਦੀ, ਅਤੇ ਸਾਰੇ ਬਾਬਾ ਦੇ ਬੱਚੇ ਅਤੇ ਨਾਭਾ ਦੇ ਪਤਵੰਤੇ ਬੰ ਭੈਣ ਭਾਈ ਜਿਹੜੇ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਆਸ਼ਰਮ ਚ ਆਇਆਂ ਨੂੰ ਜੀ ਆਇਆਂ ਨੂੰ ਵੀ ਕਹਿੰਦੇ ਹਾਂ। ਆਪਣੇ ਓਮ ਪ੍ਰਕਾਸ਼ ਭਾਈ ਸਾਹਿਬ, ਰਵਿੰਦਰ ਭਾਈ ਸਾਹਿਬ, ਰਵੀ ਭਈਆ, ਸ- ਸੋਨੂ ਭਈਆ ਅਤੇ ਇੱਧਰ ਆਪਣੇ ਮਾਂ ਨੈਣਾ ਦੇਵੀ ਲਾਡਲਾ ਗਰੁੱਪ ਤੋਂ ਵੀ ਆਏ ਹੋਏ ਨੇ ਸਾਰੇ। ਅਤੇ ਸਭ ਦਾ ਬਹੁਤ ਆਪਣੇ ਸਭ ਤੋਂ ਮੇਨ ਜਿਹੜਾ ਇਹ ਪ੍ਰੋਗਰਾਮ ਆਪਾਂ ਜੇ ਆਪਾਂ ਲਾਈਵ ਦੇਖ ਰਹੇ ਹਾਂ, ਜਿਹੜੇ ਸਾਡੇ ਮੇਨ ਪਿੱਲਰ ਭਾਈ ਮੀਡੀਆ ਵਾਲੇ, ਆਪਣੇ ਪੱਤਰਕਾਰ ਭਾਈ, ਪਰਮਾਤਮਾ ਸਾਰਿਆਂ ਨੂੰ ਲੰਬੀ ਉਮਰ ਦੇਵੇ, ਤੰਦਰੁਸਤੀ ਦੇਵੇ। ਇਹਨਾਂ ਦਾ ਵੀ ਬਹੁਤ ਬਹੁਤ thank you ਕਿ ਜਿਹੜਾ ਇਹ ਹਰ ਪ੍ਰੋਗਰਾਮ ਨੂੰ ਸਾਰਿਆਂ ਤੱਕ ਪਹੁੰਚਾਉਂਦੇ ਆ, ਕਿ ਘਰੇ ਬੈਠ ਕੇ ਵੀ ਸਾਰੇ ਪ੍ਰੋਗਰਾਮ ਨੂੰ ਇੰਜੋਏ ਕਰ ਸਕਦੇ ਆ। ਓਮ ਸ਼ਾਂਤੀ ਜੀ।
ਲੱਕੀ ਭਈਆ, ਹੋ ਜਾਓ, ਹੋ ਜਾਓ ਨੇੜੇ।
ਸਾਰੇ ਆ ਜਾਓ।
ਸਾਰੇ ਆਜੋ, ਸਾਰੇ ਆਜੋ।
हाथी घोड़ा पाल की जय, कन्हैया लाल की। नंद घर आनंद भयो, जय कन्हैया लाल की। जय हो नंद लाल की जय, यशोदा लाल की। गोकुल घर आनंद भयो, जय कन्हैया लाल की। मेरा कान्हा जन्म घर आयो रे, देखो ब्रज में मंगल छायो रे।
देखो ब्रिज में मंगल छायो रे।
सभी से प्रार्थना कि जो भी आप दान सुंदर वर्ष जी मेरे पास आ जाओ जी।
ਹੁਣ ਮੈਂ ਵੀ ਆ ਰਿਹਾ ਵਿੱਚ, ਹੁਣ ਮੈਂ ਵੀ ਵਿੱਚ ਆ ਰਿਹਾ। ਕੋਈ ਗੱਲ ਨਹੀਂ, ਆਪੇ ਬੈਠ।
ਚਲੋ।
ਚਲੋ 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 ਚਲੋ। ਪ੍ਰਧਾਨ ਜੀ, ਦੋ ਸ਼ਬਦ ਕਹਿ ਹੀ ਦਿਓ ਫਟਾਫਟ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਮੋਤੀਪੁਰ ਡੇਰਾ ਨਾਭਾ ਵਿਖੇ ਬਹੁਤ ਧੂਮਧਾਮ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਫਰੂਟ ਚਾਟ ਦਾ ਲੰਗਰ ਤੇ ਫਰੂਟ, ਹੋਰ ਵੀ ਅੰਨ ਅੰਨ ਚੀਜ਼ਾਂ ਵਰਤੀਆਂ ਜਾਂਦੀਆਂ ਹਨ। ਇਸ ਲਈ।
भगवान कृष्ण का जन्मदिन है, सो हम कई साल से यहाँ पर, कई वर्षों से ये चलता आ रहा है और चलता रहेगा। आज हमें बड़ी प्रसन्नता हो रही है कि आज हमारे सिंधी बंसल जी, जो कि इस मंदिर के प्रधान हैं, बड़ी श्रद्धा भक्ति से इन्होंने सारी टीम को एक मोती में परोया हुआ है। सो मैं चैनल वालों का बहुत बहुत धन्यवाद करता हूँ। जहाँ जहाँ ये खबर हमारे शिव मंदिर मोतीपुरी की जाए, शिव मंदिर मोतीपुरी, ये ये जो हमारा मंदिर है, यहाँ पर लाखों लोगों की मनोकामना पूर्ण होती है। ओम नमः शिवाय का जाप होता है, कृष्ण स्तुति होती है, दुर्गा स्तुति होती है और बहुत हर साल हमारे पूज्य पंडित जी देव जी इनकी तरफ से बड़ी बड़ी यज्ञ किए जाते हैं। मैं इनका भी बहुत बहुत धन्यवाद करता हूँ। जय गोविंद, जय गोपाल, श्री राधे।
ਨਾਲ ਹੋ ਜਾ।
ਉਧਰ ਆਇਓ, ਉਧਰ ਆਓ, ਦੋ ਜਣੇ ਲੈ ਲਓ, ਉਧਰ ਆਇਓ।
ਸਾਈਡ ਤੇ, ਸਾਈਡ ਤੇ।
ਦਰਗਾਹੋਂ ਆਈ ਮੁਰਲੀ, ਜਦ ਹੋਠਾਂ ਨਾਲ ਲਾਈ ਮੁਰਲੀ। ਹੋ ਦੁਰ ਦਰਗਾਹੋਂ ਆਈ ਮੁਰਲੀ, ਜਦ ਹੋਠਾਂ ਨਾਲ ਲਾਈ ਮੁਰਲੀ। ਗੀਤ ਪ੍ਰਭੂ ਦੇ ਗਾਈ ਮੁਰਲੀ, ਹੋਕਾ ਦੇ ਗਈ ਸੱਚ ਦਾ। ਕ੍ਰਿਸ਼ਨਾ, ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ? ਹੋ ਕ੍ਰਿਸ਼ਨਾ, ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ?
संहारे, कभी श्री श्याम बन करके पटक कर कंस को मारे। दसों गुरुओं का ले अवतार, वही हर रूप थे धारे। धर्म का लोप हो।